ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਧਨਸਰੀ ਬਗਲਾ ਪੰਜਵਾ ਕਰਬਾਰੂਆ ਤੇ ਭੰਕਾਰ ਸਤਗੁਰ ਪਰਸਾਦ ਬੰਦਨਾ ਹਰ ਮੰਦਰ ਦਾ ਗੁਰ ਗਾਓ ਗੋਪਾਲ ਰਾਏ ਵੰਦਨਾ ਗੋਡਾ ਬਾਵੋ ਗੋਪਾਲ ਰਾਇ ਰਹਾ ਵਡ ਭਾਗ ਪੇਟੇ ਗੁਰਦੇਵਾ ਕੋਟ ਪਰਾਗ ਮਿੱਤੇ ਹਰ ਸੇਵਾ ਚੰਦ ਕਮਲ ਜ ਕਮਨ ਰਾਪੈ ਸੋਗ ਤਗਨ ਇਸ ਜਨਨਾ ਬਿਹਾਪੈ ਸਾਗਰ ਧਰਿਆ ਸਾਧੂ ਸੰਗੈ ਹਰ ਰੰਗੇ ਹਰ ਧਨ ਧੋਖੇ ਸਭ পাপ ਨਾ ਫੇੜੇ ਜਮ ਜੰਤਾਰ ਨਾ ਆਵੇ ਨੇੜੇ ਤ੍ਰਿਸ਼ਨਾ ਅਗਨਾ ਪ੍ਰਭ ਆਪੋ ਤੁਝਾਈ ਲਾਲਿਕ ਉਦਰੇ ਪ੍ਰਭ ਸੇ ਸੁਨਾ ਅਗਨ ਤਬ ਆਪ ਬੁਝਾਈ ਨਾਨਕ ਉਦਰੇ ਰਬ ਸਰਨਾਈ ਵਾਹਿਗੁਰੂ ਜੀ ਕਾ ਖਾਲਸਾ